ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਆਪਾਂ ਡਾਕਟਰ ਮਲਕੀਅਤ ਸਿੰਘ ਸੈਣੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਲਾਲ ਸਿਰੀ ਤੁਰਮਤੀ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਡਾਕਟਰ ਮਲਕੀਅਤ ਸਿੰਘ ਸੈਣੀ ਦੀ ਪੁਸਤਕ ਪੰਜਾਬ ਦੇ ਅਲੋਪ ਹੋ ਰਹੇ ਪੰਛੀ ਸਿਰਲੇਖ ਅਧੀਨ ਲਾਲ ਸਿਰੀ ਤੁਰਮਤੀ ਬਾਰੇ ਗੱਲ ਕਰਾਂਗੇ।
ਲਾਲ ਸਿਰੀ ਤੁਰਮਤੀ ਮੂਲ ਰੂਪ ਵਿੱਚ ਪੰਜਾਬ ਦਾ ਬਾਸਿੰਦਾ ਹੈ।
ਲਾਲ ਸਿਰੀ ਤੁਰਮਤੀ ਮੂਲ ਰੂਪ ਵਿੱਚ ਪੰਜਾਬ ਦਾ ਬਾਸਿੰਦਾ ਹੈ।
ਤਕਰੀਬਨ ਘੁੱਗੀ ਕੁ ਦੇ ਕੱਦ ਦਾ, ਸੁਰਖ਼ ਸਿਰ ਵਾਲਾ, ਬਾਂਕਾ, ਜੋਸ਼ੀਲਾ ਤੇ ਪ੍ਰਭਾਵਸ਼ਾਲੀ ਇਹ ਸ਼ਿਕਾਰੀ ਪਰਿੰਦਾ ਘੁੱਗੀ ਵਾਂਗੂੰ ਮਸਤ-ਮੌਲਾ, ਡਰਪੋਕ ਤੇ ਅਹਿੰਸਾ ਦਾ ਪੁਜਾਰੀ ਨਹੀਂ।
ਤਕਰੀਬਨ ਘੁੱਗੀ ਕੁ ਦੇ ਕੱਦ ਦਾ, ਸੁਰਖ਼ ਸਿਰ ਵਾਲਾ, ਬਾਂਕਾ, ਜੋਸ਼ੀਲਾ ਤੇ ਪ੍ਰਭਾਵਸ਼ਾਲੀ ਇਹ ਸ਼ਿਕਾਰੀ ਪਰਿੰਦਾ ਘੁੱਗੀ ਵਾਂਗੂੰ ਮਸਤ-ਮੌਲਾ, ਡਰਪੋਕ ਤੇ ਅਹਿੰਸਾ ਦਾ ਪੁਜਾਰੀ ਨਹੀਂ।
ਹਰ ਵੇਲੇ ਸ਼ਿਕਾਰ ਦੀ ਤਲਾਸ਼ ਵਿੱਚ ਤਿਆਰ-ਬਰ-ਤਿਆਰ ਇਸ ਪਰਿੰਦੇ ਦੀ ਅੱਖ ਇਸ ਤਰ੍ਹਾਂ ਘੁੰਮਦੀ ਏ, ਜਿਵੇਂ ਠੰਡੀ ਦਾਲ ਵਿੱਚ ਮੱਖਣ।
ਹਰ ਵੇਲੇ ਸ਼ਿਕਾਰ ਦੀ ਤਲਾਸ਼ ਵਿੱਚ ਤਿਆਰ-ਬਰ-ਤਿਆਰ ਇਸ ਪਰਿੰਦੇ ਦੀ ਅੱਖ ਇਸ ਤਰ੍ਹਾਂ ਘੁੰਮਦੀ ਏ, ਜਿਵੇਂ ਠੰਡੀ ਦਾਲ ਵਿੱਚ ਮੱਖਣ।
ਟਹਿਣੀਆਂ ਦੇ ਪੱਤਿਆਂ ਦੀ ਝੁਰਮਿਟ ਵਿੱਚ ਸਹਿ ਕੇ ਬੈਠਾ ਜਦੋਂ ਕਿਤੇ ਚਾਣਚੱਕ ਖੰਭਾਂ ਦੀ ਜ਼ੋਰਦਾਰ ਫੜਫੜਾਹਟ ਨਾਲ ਉੱਡਦਾ ਏ, ਤਾਂ ਡਰ ਨਾਲ ਕਈ ਛੋਟੇ ਪਰਿੰਦਿਆਂ ਦੇ ਦਿਲ ਦਾ ਰੁੱਗ ਭਰਿਆ ਜਾਂਦਾ ਏ।
ਟਹਿਣੀਆਂ ਦੇ ਪੱਤਿਆਂ ਦੀ ਝੁਰਮਿਟ ਵਿੱਚ ਸਹਿ ਕੇ ਬੈਠਾ ਜਦੋਂ ਕਿਤੇ ਚਾਣਚੱਕ ਖੰਭਾਂ ਦੀ ਜ਼ੋਰਦਾਰ ਫੜਫੜਾਹਟ ਨਾਲ ਉੱਡਦਾ ਏ, ਤਾਂ ਡਰ ਨਾਲ ਕਈ ਛੋਟੇ ਪਰਿੰਦਿਆਂ ਦੇ ਦਿਲ ਦਾ ਰੁੱਗ ਭਰਿਆ ਜਾਂਦਾ ਏ।
ਸ਼ਾਇਦ ਹੀ ਹੈ ਜੇ ਕੋਈ ਜੇ ਕਦੀ ਕੋਈ ਕਿਸਮਤ ਵਾਲਾ ਸ਼ਿਕਾਰ ਇਸ ਦੇ ਹਮਲੇ ਤੋਂ ਬਚ ਨਿਕਲੇ।
ਸ਼ਾਇਦ ਹੀ ਹੈ ਜੇ ਕੋਈ ਜੇ ਕਦੀ ਕੋਈ ਕਿਸਮਤ ਵਾਲਾ ਸ਼ਿਕਾਰ ਇਸ ਦੇ ਹਮਲੇ ਤੋਂ ਬਚ ਨਿਕਲੇ।
ਜੰਗਲਾਂ ਦੀਆਂ ਪਗਡੰਡੀਆਂ ਤੋਂ ਜ਼ਰਾ ਹਟਵੇਂ ਕੰਡਿਆਲੀਆਂ ਝਾੜੀਆਂ ਦੀ ਓਟ ਵਿੱਚ ਖਿੰਡੇ ਹੋਏ ਚਿੜੀਆਂ ਦੇ ਖੰਭ ਇਸ ਦੀ ਹੋਂਦ ਦੀ ਸਾਫ਼ ਸ਼ਾਹਦੀ ਭਰਦੇ ਹਨ।
ਜੰਗਲਾਂ ਦੀਆਂ ਪਗਡੰਡੀਆਂ ਤੋਂ ਜ਼ਰਾ ਹਟਵੇਂ ਕੰਡਿਆਲੀਆਂ ਝਾੜੀਆਂ ਦੀ ਓਟ ਵਿੱਚ ਖਿੰਡੇ ਹੋਏ ਚਿੜੀਆਂ ਦੇ ਖੰਭ ਇਸ ਦੀ ਹੋਂਦ ਦੀ ਸਾਫ਼ ਸ਼ਾਹਦੀ ਭਰਦੇ ਹਨ।
ਬਦਨ ਦੇ ਰੰਗਾਂ ਦੀ ਇੱਕ ਖੂਬਸੂਰਤ ਤਰਤੀਬ, ਚਮਕ ਤੇ ਸੁਮੇਲ, ਜਿਸ ਵਿੱਚ ਸਿਰ, ਗਿੱਚੀ ਅਤੇ ਮੁੱਛਨੁਮਾ ਪੱਟੀ ਲਾਲ ਰੰਗ ਦੇ, ਗੱਲ੍ਹਾਂ ਅਤੇ ਗਲਾ ਚਿੱਟੇ ਰੰਗ ਦੇ, ਪਿੱਠ, ਖੰਭ ਦਾ ਮੁੱਢ ਵੱਲ ਦਾ ਅੱਧਾ ਹਿੱਸਾ ਤੇ ਮੁੱਢ ਵੱਲੋਂ ਤਿੰਨ ਚੌਥਾਈ ਪੂੰਛ ਹਲਕੇ ਸੁਆਹ ਰੰਗ ਦੇ।
ਬਦਨ ਦੇ ਰੰਗਾਂ ਦੀ ਇੱਕ ਖੂਬਸੂਰਤ ਤਰਤੀਬ, ਚਮਕ ਤੇ ਸੁਮੇਲ, ਜਿਸ ਵਿੱਚ ਸਿਰ, ਗਿੱਚੀ ਅਤੇ ਮੁੱਛਨੁਮਾ ਪੱਟੀ ਲਾਲ ਰੰਗ ਦੇ, ਗੱਲ੍ਹਾਂ ਅਤੇ ਗਲਾ ਚਿੱਟੇ ਰੰਗ ਦੇ, ਪਿੱਠ, ਖੰਭ ਦਾ ਮੁੱਢ ਵੱਲ ਦਾ ਅੱਧਾ ਹਿੱਸਾ ਤੇ ਮੁੱਢ ਵੱਲੋਂ ਤਿੰਨ ਚੌਥਾਈ ਪੂੰਛ ਹਲਕੇ ਸੁਆਹ ਰੰਗ ਦੇ।
ਖੰਭਾਂ ਦੇ ਬਾਹਰੀ ਅੱਧਾ ਹਿੱਸਾ ਤੇ ਪੂੰਛ ਦੇ ਸਿਰੇ ਦਾ ਦੀ ਪੱਟੀ ਗੂੜ੍ਹੇ ਸਿੱਕੇ ਰੰਗ ਤੋਂ ਕਾਲੇ ਰੰਗ ਦੀ।
ਖੰਭਾਂ ਦੇ ਬਾਹਰੀ ਅੱਧਾ ਹਿੱਸਾ ਤੇ ਪੂੰਛ ਦੇ ਸਿਰੇ ਦਾ ਦੀ ਪੱਟੀ ਗੂੜ੍ਹੇ ਸਿੱਕੇ ਰੰਗ ਤੋਂ ਕਾਲੇ ਰੰਗ ਦੀ।
ਹੇਠੋਂ ਸਾਰੇ ਦਾ ਸਾਰਾ ਬਦਨ ਚਿੱਟਾ, ਜਿਸ ਵਿੱਚ ਬੇਸ਼ੁਮਾਰ ਮਹੀਨ ਤੇ ਪਾਲਾਂ ਵਿੱਚ ਬੇਤਰਤੀਬੇ ਹੋਏ
ਹੇਠੋਂ ਸਾਰੇ ਦਾ ਸਾਰਾ ਬਦਨ ਚਿੱਟਾ, ਜਿਸ ਵਿੱਚ ਬੇਸ਼ੁਮਾਰ ਮਹੀਨ ਤੇ ਪਾਲਾਂ ਵਿੱਚ ਬੇਤਰਤੀਬੇ ਹੋਏ
ਪਾਲਾਂ ਵਿੱਚ ਤਰਤੀਬੇ ਹੋਏ ਕਾਲੇ ਨਿਸ਼ਾਨ ਤੇ ਪੂੰਛ ਦਾ ਆਖ਼ਰੀ ਸਿਰਾ ਫੇਰ ਚਿੱਟਾ।
ਪਾਲਾਂ ਵਿੱਚ ਤਰਤੀਬੇ ਹੋਏ ਕਾਲੇ ਨਿਸ਼ਾਨ ਤੇ ਪੂੰਛ ਦਾ ਆਖ਼ਰੀ ਸਿਰਾ ਫੇਰ ਚਿੱਟਾ।
ਇਸ ਨੂੰ ਕਿਸੇ ਹੋਰ ਤੁਰਮਤੀ ਦੀ ਕਿਸਮਤ ਵਿੱਚ ਰਲ-ਗੱਡ ਨਹੀਂ ਹੋਣ ਦਿੰਦੇ।
ਇਸ ਨੂੰ ਕਿਸੇ ਹੋਰ ਤੁਰਮਤੀ ਦੀ ਕਿਸਮਤ ਵਿੱਚ ਰਲ-ਗੱਡ ਨਹੀਂ ਹੋਣ ਦਿੰਦੇ।
ਸ਼ਿਕਾਰੀ ਪੰਛੀਆਂ ਦੀ ਮਾੜੀ-ਮੋਟੀ ਸੂਝ ਰੱਖਣ ਵਾਲਾ ਆਦਮੀ ਇਸ ਨੂੰ ਬੈਠਿਆਂ ਤਾਂ ਕੀ, ਉੱਡਦਿਆਂ ਹੋਇਆਂ ਵੀ ਪਹਿਚਾਨਣ ਵਿੱਚ ਵੀ ਟਪਲਾ ਨਹੀਂ ਖਾਂਦਾ।
ਸ਼ਿਕਾਰੀ ਪੰਛੀਆਂ ਦੀ ਮਾੜੀ-ਮੋਟੀ ਸੂਝ ਰੱਖਣ ਵਾਲਾ ਆਦਮੀ ਇਸ ਨੂੰ ਬੈਠਿਆਂ ਤਾਂ ਕੀ, ਉੱਡਦਿਆਂ ਹੋਇਆਂ ਵੀ ਪਹਿਚਾਨਣ ਵਿੱਚ ਵੀ ਟਪਲਾ ਨਹੀਂ ਖਾਂਦਾ।
ਇਸ ਦੀ ਉਡਾਣ ਕਾਫ਼ੀ ਤੇਜ਼, ਚੁਸਤ ਅਤੇ ਧੌਣੀ ਹੈ।
ਇਸ ਦੀ ਉਡਾਣ ਕਾਫ਼ੀ ਤੇਜ਼, ਚੁਸਤ ਅਤੇ ਧੌਣੀ ਹੈ।
ਤੁਰਮਤੀ ਵਾਂਗ ਹਵਾ ਵਿੱਚ ਤੁਰਦੇ ਸਮੇਂ ਇਸ ਦੇ ਖੰਭ ਉੱਪਰ ਵੱਲ ਨੂੰ ਬੰਦ ਨਹੀਂ ਕੀਤੇ ਹੁੰਦੇ।
ਤੁਰਮਤੀ ਵਾਂਗ ਹਵਾ ਵਿੱਚ ਤੁਰਦੇ ਸਮੇਂ ਇਸ ਦੇ ਖੰਭ ਉੱਪਰ ਵੱਲ ਨੂੰ ਬੰਦ ਨਹੀਂ ਕੀਤੇ ਹੁੰਦੇ।
ਕਦੀ ਕਿਸੇ ਖ਼ਤਰੇ, ਫ਼ੁਰਸਤ ਜਾਂ ਪ੍ਰਜਨਨ ਰੁੱਤ ਦੌਰਾਨ ਕੀ-ਕੀ, ਨੀ ਜਿਹੀ ਚੀਖਵੀਂ, ਆਕ-ਆਕ-ਆਕ ਜਿਹੀ ਖਰਵੀ ਤੇ ਜਾਂ ਫੇਰ ਟਿਰ-ਟਿਰ-ਰਿਰ ਰੀ, ਟਿਰ-ਰਰ-ਰਰ ਰੀ ਜਿਹੀ ਸਣਸਣੀ ਪੈਦਾ ਕਰਨ ਵਾਲੀ ਕੂਕਵੀਂ ਆਵਾਜ਼ ਕੱਢਦਾ ਹੈ।
ਕਦੀ ਕਿਸੇ ਖ਼ਤਰੇ, ਫ਼ੁਰਸਤ ਜਾਂ ਪ੍ਰਜਨਨ ਰੁੱਤ ਦੌਰਾਨ ਕੀ-ਕੀ, ਨੀ ਜਿਹੀ ਚੀਖਵੀਂ, ਆਕ-ਆਕ ਆਕ ਜਿਹੀ ਖਰਵੀ ਤੇ ਜਾਂ ਫੇਰ ਟਿਰ ਟਿਰ-ਰਿਰ ਰੀ, ਟਿਰ-ਰਰ-ਰਰ ਰੀ ਜਿਹੀ ਸਣਸਣੀ ਪੈਦਾ ਕਰਨ ਵਾਲੀ ਕੂਕਵੀਂ ਆਵਾਜ਼ ਕੱਢਦਾ ਹੈ।
ਆਮ ਕਰਕੇ ਨਰ, ਜਿਸ ਨੂੰ ਤੁਰਮਤਾ ਵੀ ਆਖਦੇ ਹਨ, ਅਤੇ ਮਾਦਾ ਰਲ ਕੇ ਸ਼ਿਕਾਰ ਕਰਦੇ ਹਨ।
ਆਮ ਕਰਕੇ ਨਰ, ਜਿਸ ਨੂੰ ਤੁਰਮਤਾ ਵੀ ਆਖਦੇ ਹਨ ਅਤੇ ਮਾਦਾ ਰਲ ਕੇ ਸ਼ਿਕਾਰ ਕਰਦੇ ਹਨ।
ਦੋਨਾਂ ਵਿੱਚੋਂ ਇੱਕ ਸ਼ਿਕਾਰ ਦੇ ਪਿੱਛੇ ਛੂਟ ਛੂਟ ਵੱਟ ਕੇ ਪੈਂਦਾ ਹੈ, ਜਦੋਂ ਕਿ ਦੂਸਰਾ ਅੱਗਿਓਂ ਦੀ ਹੋ ਕੇ ਉਸ ਦਾ ਰਾਹ ਰੋਕਦਾ ਹੈ।
ਦੋਨਾਂ ਵਿੱਚੋਂ ਇੱਕ ਸ਼ਿਕਾਰ ਦੇ ਪਿੱਛੇ ਛੂਟ ਛੂਟ ਵੱਟ ਕੇ ਪੈਂਦਾ ਹੈ, ਜਦੋਂ ਕਿ ਦੂਸਰਾ ਅੱਗਿਓਂ ਦੀ ਹੋ ਕੇ ਉਸ ਦਾ ਰਾਹ ਰੋਕਦਾ ਹੈ।
ਸ਼ਿਕਾਰੀ ਨੂੰ ਮਾਰਨ ਉਪਰੰਤ ਦੋਵੇਂ ਰਲ ਕੇ ਛਕਦੇ ਹਨ।
ਸ਼ਿਕਾਰੀ ਨੂੰ ਮਾਰਨ ਉਪਰੰਤ ਦੋਵੇਂ ਰਲ ਕੇ ਛਕਦੇ ਹਨ।
ਇਸ ਦੀ ਖਾਧ-ਖੁਰਾਕ ਸਭ ਛੋਟੇ-ਮੋਟੇ
ਇਸ ਦੀ ਖਾਧ-ਖੁਰਾਕ ਸਭ ਛੋਟੇ-ਮੋਟੇ
ਪੰਛੀ ਸ਼ਾਮਲ ਹਨ, ਪਰ ਇਸ ਦਾ ਮਨਭਾਉਂਦਾ ਸ਼ਿਕਾਰ ਚੰਡੋਲ ਹੀ ਹੈ।
ਪੰਛੀ ਸ਼ਾਮਲ ਹਨ, ਪਰ ਇਸ ਦਾ ਮਨਭਾਉਂਦਾ ਸ਼ਿਕਾਰ ਚੰਡੋਲ ਹੀ ਹੈ।
ਚੇਤ ਵਿਸਾਖ ਦੇ ਮਹੀਨੇ ਮਾਦਾ ਉੱਤੇ ਰੁੱਖਾਂ ਮਾਦਾ ਉੱਚੇ ਰੁੱਖਾਂ ਉੱਤੇ ਆਲ੍ਹਣਾ ਬਣਾ ਕੇ ਜਾਂ ਫਿਰ ਕਿਸੇ ਹੋਰ ਸ਼ਿਕਾਰੀ ਪੰਛੀ ਦਾ ਪੁਰਾਣਾ ਆਲ੍ਹਣਾ ਤਲਾਸ਼ ਕੇ ਆਂਡੇ ਦਿੰਦੀ ਹੈ।
ਚੇਤ ਵਿਸਾਖ ਦੇ ਮਹੀਨੇ ਮਾਦਾ ਉੱਤੇ ਰੁੱਖਾਂ ਮਾਦਾ ਉੱਚੇ ਰੁੱਖਾਂ ਉੱਤੇ ਆਲ੍ਹਣਾ ਬਣਾ ਕੇ ਜਾਂ ਫਿਰ ਕਿਸੇ ਹੋਰ ਸ਼ਿਕਾਰੀ ਪੰਛੀ ਦਾ ਪੁਰਾਣਾ ਆਲ੍ਹਣਾ ਤਲਾਸ਼ ਕੇ ਆਂਡੇ ਦਿੰਦੀ ਹੈ।
ਖੁੱਲ੍ਹੀਆਂ ਤੇ ਬੇਆਬਾਦ ਵਾਦੀਆਂ, ਛਾਂਦਾਰ ਰੁੱਖਾਂ ਦੀਆਂ ਝੁੱਗੀਆਂ, ਨਹਿਰਾਂ ਦੇ ਕੰਢੇ ਉੱਗੇ ਮੱਧਰੇ ਕੰਦ ਕੱਦ ਦੇ ਰੁੱਖ ਅਤੇ ਕੰਢੀ ਦੇ ਇਲਾਕੇ ਵਿੱਚੋਂ ਦੀ ਗੁਜ਼ਰਦੇ ਚੋਅ ਇਸ ਦੇ ਮਨ-ਭਾਉਂਦੇ ਟਿਕਾਣੇ ਹਨ।
ਖੁੱਲ੍ਹੀਆਂ ਤੇ ਬੇਆਬਾਦ ਵਾਦੀਆਂ, ਛਾਂਦਾਰ ਰੁੱਖਾਂ ਦੀਆਂ ਝੁੱਗੀਆਂ, ਨਹਿਰਾਂ ਦੇ ਕੰਢੇ ਉੱਗੇ ਮੱਧਰੇ ਕੰਦ ਕੱਦ ਦੇ ਰੁੱਖ ਤੇ ਕੰਢੀ ਦੇ ਇਲਾਕੇ ਵਿੱਚੋਂ ਦੀ ਗੁਜ਼ਰਦੇ ਚੋਅ ਇਸ ਦੇ ਮਨਭਾਉਂਦੇ ਟਿਕਾਣੇ ਹਨ।
ਅੱਜ ਪਰ ਅੱਜ ਇਹ ਟਿਕਾਣੇ ਤਾਂ ਕਿਸੇ ਹੱਦ ਤੱਕ ਹਾਲੇ ਵੀ ਮੌਜੂਦ ਹਨ।
ਅੱਜ ਪਰ ਅੱਜ ਇਹ ਟਿਕਾਣੇ ਤਾਂ ਕਿਸੇ ਹੱਦ ਤੱਕ ਹਾਲੇ ਵੀ ਮੌਜੂਦ ਹਨ।
ਚੰਡੋਲਾਂ ਅਤੇ ਹੋਰ ਛੋਟੇ ਪਰਿੰਦੇ ਵੀ ਹਨ, ਲੇਕਿਨ ਇਹ ਮਾਣ-ਮੱਤਾ ਅਤੇ ਬੇਖੌਫ ਪਰਿੰਦਾ ਨਾ ਜਾਣੇ ਕਿਹੜੇ ਦੇਸਾਂ ਨੂੰ ਲੰਮੀ ਉਡਾਰੀ ਮਾਰ ਗਿਆ।
ਚੰਡੋਲਾਂ ਤੇ ਹੋਰ ਛੋਟੇ ਪਰਿੰਦੇ ਵੀ ਹਨ, ਲੇਕਿਨ ਇਹ ਮਾਣ-ਮੱਤਾ ਤੇ ਬੇਖੌਫ ਪਰਿੰਦਾ ਨਾ ਜਾਣੇ ਕਿਹੜੇ ਦੇਸਾਂ ਨੂੰ ਲੰਮੀ ਉਡਾਰੀ ਮਾਰ ਗਿਆ।
ਪਤਾ ਨਹੀਂ ਕਿਸੇ ਨੇ ਕੰਨ ਕਰਕੇ ਕੰਨ ਧਰ ਕੇ ਸੁਣਿਆ ਜਾਂ ਨਹੀਂ, ਪਰ ਜਾਪਦਾ ਹੈ ਕਿ ਇਸ ਦੇ ਦਿਲ ਦੀ ਹੂਕ ਵਿੱਚੋਂ ਇਹ ਸ਼ਬਦ ਜ਼ਰੂਰ ਗੂੰਜੇ ਹੋਣਗੇ: ਹਮੇਂ ਭੀ ਯਾਦ ਰੱਖਣਾ ਜਬ ਲਿਖੋ ਤਾਰੀਖ਼ ਗੁਲਸ਼ਨ ਕੀ, ਹਮਨੇ ਭੀ ਲੁਟਾਇਆ ਹੈ ਚਮਨ ਮੇਂ ਆਸ਼ਿਆਂ ਅਪਨਾ।
ਪਤਾ ਨਹੀਂ ਕਿਸੇ ਨੇ ਕੰਨ ਕਰਕੇ ਕੰਨ ਧਰ ਕੇ ਸੁਣਿਆ ਜਾਂ ਨਹੀਂ, ਪਰ ਜਾਪਦਾ ਹੈ ਕਿ ਇਸ ਦੇ ਦਿਲ ਦੀ ਹੂਕ ਵਿੱਚੋਂ ਇਹ ਸ਼ਬਦ ਜ਼ਰੂਰ ਗੂੰਜੇ ਹੋਣਗੇ। ਹਮੇਂ ਭੀ ਯਾਦ ਰੱਖਣਾ ਜਬ ਲਿਖੋ ਤਾਰੀਖ਼ ਗੁਲਸ਼ਨ ਕੀ, ਹਮਨੇ ਭੀ ਲੁਟਾਇਆ ਹੈ ਚਮਨ ਮੇਂ ਆਸ਼ਿਆਂ ਅਪਨਾ।
ਪੰਜਾਬੀਓ, ਯਾਦ ਰੱਖੋ, ਤੁਸੀਂ ਪਹਿਲਾਂ ਹੀ ਬਹੁਤ ਦੇਰ ਕਰ ਚੁੱਕੇ ਹੋ ਤੇ ਜੇ ਹੋਰ ਦੇਰ ਕੀਤੀ ਤਾਂ ਪੰਜਾਬ ਦੀ ਮਿੱਟੀ ਦੇ ਕੈਨਵਸ 'ਤੇ ਸਦੀਆਂ ਤੋਂ ਉੱਕਰੀਆਂ ਹੋਈਆਂ ਇਹਨਾਂ ਰੰਗਦਾਰ ਤਸਵੀਰਾਂ 'ਤੇ ਸਦਾ ਲਈ ਕਾਲਾ ਕਾਲਾ ਰੰਗ ਮਲਿਆ ਜਾਵੇਗਾ।
ਪੰਜਾਬੀਓ, ਯਾਦ ਰੱਖੋ, ਤੁਸੀਂ ਪਹਿਲਾਂ ਹੀ ਬਹੁਤ ਦੇਰ ਕਰ ਚੁੱਕੇ ਹੋ ਤੇ ਜੇ ਹੋਰ ਦੇਰ ਕੀਤੀ ਤਾਂ ਪੰਜਾਬ ਦੀ ਮਿੱਟੀ ਦੇ ਕੈਨਵਸ 'ਤੇ ਸਦੀਆਂ ਤੋਂ ਉੱਕਰੀਆਂ ਹੋਈਆਂ ਇਹਨਾਂ ਰੰਗਦਾਰ ਤਸਵੀਰਾਂ 'ਤੇ ਸਦਾ ਲਈ ਕਾਲਾ ਕਾਲਾ ਰੰਗ ਮਲਿਆ ਜਾਵੇਗਾ।
ਤੇ ਸਮਾਂ ਜਿਸ ਦੀ ਤੁਸੀਂ ਹਾਣੀ ਜਿਸ ਦੇ ਤੁਸੀਂ ਹਾਣੀ ਨਹੀਂ ਬਣ ਸਕੇ, ਤੁਹਾਨੂੰ ਬਹੁਤ ਫਿਟਕਾਰਾਂ ਪਾਏਗਾ।
ਤੇ ਸਮਾਂ ਜਿਸ ਦੀ ਤੁਸੀਂ ਹਾਣੀ ਜਿਸ ਦੇ ਤੁਸੀਂ ਹਾਣੀ ਨਹੀਂ ਬਣ ਸਕੇ, ਤੁਹਾਨੂੰ ਬਹੁਤ ਫਿਟਕਾਰਾਂ ਪਾਏਗਾ।
ਸੋ ਧੰਨਵਾਦ ਜੀ।
ਸੋ ਧੰਨਵਾਦ।